ਬਿਨ ਰਾਸੀ ਕੋ ਬਥ ਕਿਉ ਪਾਏ। ਜੇ ਹੁਣ ਕੋਈ ਸਾਡੇ ਕੋਲ ਪੂੰਜੀ ਆ ਤਾਂ ਹੀ ਅਸੀਂ ਕੁਝ ਲੈਣ ਜਾਵਾਂਗੇ ਨਾ, ਬਥ ਮਤਲਬ ਕੋਈ ਵਸਤੂ ਲੈਣ ਜਾਵਾਂਗੇ। ਇਸੇ ਤਰ੍ਹਾਂ ਸਾਡੇ ਕੋਲ ਤਾਂ ਪੂੰਜੀ ਕੋਈ ਨਹੀਂ ਹੈ। ਗੁਰੂ ਸਾਹਿਬ ਕਹਿੰਦੇ ਇਹਾਂ ਖਾਟ ਚਲੋ ਹਰ ਲਾਹਾ, ਆਗੇ ਵਸਨ ਸੁਹੇਲਾ। ਪੂੰਜੀ ਨਹੀਂ ਹੈ ਨਾ, ਰਾਸ ਕੋਈ ਨਹੀਂ ਹੈ। ਆ ਤੁਸੀਂ ਇੱਕ ਸ਼ਬਦ ਪੜ੍ਹਦੇ ਆ, ਵੈਸੇ ਤਾਂ ਉਸ ਬਾਣੀ ਦਾ ਨਾਮ ਸੋਦਰ ਹੈ, ਆਪਾਂ ਰਹਿ ਰਾਸ ਕਹਿੰਦੇ, ਰਹਿ ਰਾਸ, ਰਹਿ ਰਾਸ ਦਾ ਅਰਥ ਕੀ ਹੁੰਦਾ? ਰਾਹ ਦੀ ਪੂੰਜੀ ਮੰਗੀ ਨਾ ਗੁਰੂ ਸਾਹਿਬ ਨੇ। ਮੇਰੇ ਮੀਤ ਗੁਰਦੇਵ ਮੋਕੋ RAM ਨਾਮ ਪਰਗਾਸ, ਗੁਰਮਤਿ ਨਾਮ ਮੇਰਾ ਪ੍ਰਾਣ ਸਖਾਈ, ਹਰ ਕੀਰਤ ਹਮਰੀ ਰਹਿ ਰਾਸ। ਇਹ ਮੇਰੀ ਰਾਹ ਦੀ ਪੂੰਜੀ। ਜੇ ਸਾਡੇ ਕੋਲ ਪੂੰਜੀ ਹੋਏਗੀ, ਆ ਭਾਗਾਂ ਵਾਲੇ ਤੁਸੀਂ ਜੋ ਪੂੰਜੀ ਨੂੰ ਇਕੱਠਾ ਕਰ ਰਹੇ, ਤੇ ਪੂੰਜੀ ਤੋਂ ਬਿਨਾ ਕੋਈ ਵਸਤੂ ਨਹੀਂ ਮਿਲਦੀ। ਬਿਨ ਰਾਸੀ ਕੋ ਬਥ ਕਿਉ ਪਾਏ, ਮਨਮੁਖ ਭੂਲੇ ਲੋਕ ਸਵਾਏ। ਜਿਹੜੇ ਮਨ ਦੇ ਪਿੱਛੇ ਭੁੱਲਦੇ ਆ, ਤੁਰੇ ਫਿਰਦੇ ਆ ਨਾ, ਤੇ ਸਾਨੂੰ ਸਿਖਾਇਆ ਵੀ ਇਹ ਗਿਆ, ਤੁਸੀਂ ਪੈਸੇ ਦੇ ਦਿਓ, ਤੁਹਾਡਾ ਪਾਠ ਅਸੀਂ ਕਰ ਦਿਆਂਗੇ। ਸਾਨੂੰ ਇਹੀ ਸਿਖਾਇਆ ਗਿਆ, ਇਹ ਨਹੀਂ ਕਿਹਾ ਜਾਂਦਾ ਤੁਸੀਂ ਖੁਦ ਪਾਠ ਕਰੋ। ਜਦੋਂ ਅਸੀਂ ਖੁਦ ਕਰਾਂਗੇ ਨਾ, ਸਤਿਗੁਰ ਕਹਿੰਦੇ ਆਪੇ ਬੀਜ ਆਪੇ ਹੀ ਖਾਓ, ਭਾਵੇਂ ਇੱਕ ਸ਼ਬਦ ਪੜ੍ਹੋ ਰੋਜ਼। ਜਦੋਂ ਅਸੀਂ ਪੜ੍ਹਾਂਗੇ ਸਾਨੂੰ ਸਮਝ ਆਏਗੀ ਕਿ ਬਾਣੀ ਸਾਨੂੰ ਕੀ ਕਹਿੰਦੀ ਤੇ ਕਿਉਂ ਕੁ ਚੱਲ ਰਿਹਾ, ਨਾ ਕੋਈ ਸੁਣਾਉਣ ਵਾਲਾ ਤੇ ਨਾ ਕੋਈ ਸੁਣਨ ਵਾਲਾ ਹੈ। ਤੇ ਜਦੋਂ ਇਹ ਚੀਜ਼ਾਂ ਜੀਵਨ ਦੇ ਵਿੱਚ ਉਹਨਾਂ ਨੂੰ ਫਿਰ ਕੀਤਾ, ਮਨ ਮਨਮੁਖ ਨੂੰ ਕੀ ਹੋ ਗਿਆ ਵੀ ਚਲੋ ਕੋਈ ਗੱਲ ਨਹੀਂ, ਆਪਾਂ ਪੈਸੇ ਦਿਆਂਗੇ, ਸਾਡਾ ਪਾਠ ਹੋ ਜਾਏਗਾ। ਮਨ ਦੇ ਪਿੱਛੇ ਭੁੱਲਿਆ ਨਾ, ਰਾਸ ਇਕੱਠੀ ਨਹੀਂ ਕਰ ਰਿਹਾ, ਤੇ ਵਸਤੂ ਕਿੱਥੋਂ ਮਿਲਣੀ ਹੈ? ਬਿਨ ਰਾਸੀ ਕੋ ਬਥ ਕਿਉ ਪਾਏ, ਮਨਮੁਖ ਭੂਲੇ ਲੋਕ ਸਵਾਏ। ਸਾਹਿਬ ਜੀ ਨੇ ਸਪਸ਼ਟ ਕੀਤਾ, ਕਹਿੰਦੇ ਬਿਨ ਰਾਸੀ ਸਭ ਖਾਲੀ ਚੱਲੇ, ਖਾਲੀ ਜਾਏ ਦੁੱਖ ਪਾਵਣਿਆ। ਜੇ ਪੂੰਜੀ ਨਹੀਂ ਇਕੱਠੀ ਕੀਤੀ ਨਾ, ਹੁਣ ਇਹ ਲੋਕਾਂ ਨੂੰ ਵਿਸ਼ਵਾਸ ਹੋ ਗਿਆ, ਕੋਈ ਗੱਲ ਨਹੀਂ ਭਾਈ, ਜਿੱਦਣ ਸਾਡਾ ਭੋਗ ਹੋਏਗਾ ਨਾ, ਉਦਣ ਲੋਕਾਂ ਨੇ ਕਹੀ ਦੇਣਾ ਵੀ ਗੁਰਮੁਖ ਜਨਮ ਸਵਾਰ ਦਰਗਾਹ ਚੱਲਿਆ, ਵੀ ਸਾਨੂੰ ਖਿਤਾਬ ਤਾਂ ਮਿਲੇ ਜਾਣਾ ਨਾ, ਸਾਨੂੰ ਸਰਟੀਫਿਕੇਟ ਮਿਲੇ ਜਾਣਾ, ਤੇ ਸਾਨੂੰ ਕਾਹਦੀ ਲੋੜ ਆ ਬਾਣੀ ਪੜ੍ਹਨ ਦੀ, ਸਾਨੂੰ ਗੁਰਦੁਆਰੇ ਆਉਣ ਦੀ ਕੀ ਜ਼ਰੂਰਤ ਹੈ? ਸਾਨੂੰ ਜਦ ਬਹੁਤ ਵੱਡੀ ਪਦਵੀ ਮਿਲ ਜਾਣੀ ਹੈ, ਮਰਦੇ ਸਾਰ ਸਾਨੂੰ ਲੋਕਾਂ ਨੇ ਸਵਰਗਵਾਸੀ ਕਹਿ ਦੇਣਾ, ਤੇ ਸਾਨੂੰ ਕੀ ਲੋੜ ਹੈ? ਸਾਨੂੰ ਸਾਨੂੰ ਮਰਿਆਂ ਨੂੰ ਵੀ ਮੱਥਾ ਟਿਕਾ ਦੇਣਾ, ਤੇ ਸਾਨੂੰ ਕੀ ਲੋੜ ਹੈ ਗੁਰਦੁਆਰੇ ਆਉਣ ਦੀ, ਸਾਨੂੰ ਕੀ ਲੋੜ ਹੈ ਬਾਣੀ ਪੜ੍ਹਨ ਦੀ? ਸਤਿਗੁਰ ਕਹਿੰਦੇ ਖਾਲੀ ਚਲੇ ਜਾਂਦੇ ਆ, ਬਿਨ ਰਾਸੀ ਸਭ ਖਾਲੀ ਚੱਲੇ, ਖਾਲੀ ਜਾਏ ਦੁੱਖ ਪਾਵਣਿਆ।